ਕੀ ਤੁਸੀਂ ਪੱਤਾ ਗੋਭੀ ਖਾਣੀ ਪਸੰਦ ਕਰਦੇ ਹੋ? ਪਰ ਇਹ ਜਾਣਦੇ ਹੋ ਕਿ ਉਸ ਦੇ ਵਿੱਚ ਇੱਕ ਅਜਿਹਾ ਕੀੜਾ ਹੁੰਦਾ ਹੈ ਜੋ ਦਿਮਾਗ ਦੇ ਵਿੱਚ ਚਲਾ ਜਾਂਦਾ ਹੈ, ਜੋ ਕਿ ਤੁਹਾਨੂੰ ਮਾਨਸਿਕ ਰੂਪ ਦੇ ਵਿੱਚ ਤੰਗ ਪਰੇਸ਼ਾਨ ਕਰ ਸਕਦਾ ਹੈ। ਤੇ ਆਓ ਅੱਜ ਦੇ ਇਸ ਖਾਸ ਰਿਪੋਰਟ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਇਸ ਤੋਂ ਬਚਿਆ ਜਾ ਸਕਦਾ ਹੈ। ਰਿਪੋਰਟ ਦੇ ਵਿੱਚ ਇਹੀ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਜਾਣਦੇ ਹੋ ਪੱਤਾ ਗੋਭੀ ਦੇ ਵਿੱਚ ਛੋਟੇ-ਛੋਟੇ ਕੀੜੇ ਲੁਕੇ ਹੁੰਦੇ ਨੇ ਜੋ ਤੁਹਾਡੀ ਸਿਹਤ ਦੇ ਲਈ ਖਤਰਨਾਕ ਨੇ। ਖਾਸ ਕਰਕੇ ਸਰਦੀਆਂ ਦੇ ਵਿੱਚ ਜਦੋਂ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਕੀੜੇ ਸਾਡੀ ਸਿਹਤ ਨੂੰ ਪ੍ਰਭਾਵਿਤ ਕਰ ਸਕਦੇ ਨੇ। ਪਰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਮੈਂ ਤੁਹਾਨੂੰ ਦੱਸਾਂਗੀ ਕਿ ਗੋਭੀ ਨੂੰ ਕਿਵੇਂ ਸਾਫ਼ ਕਰਨਾ ਹੈ ਤਾਂ ਜੋ ਇਹ ਪੂਰੀ ਤਰੀਕੇ ਦੇ ਨਾਲ ਸੁਰੱਖਿਅਤ ਅਤੇ ਸਿਹਤਮੰਦ ਰਹਿ ਸਕੇ। ਪੱਤ ਗੋਭੀ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਦੇ ਲਈ ਸਭ ਤੋਂ ਪਹਿਲਾਂ ਉੱਪਰਲੇ ਤਿੰਨ ਜਾਂ ਫਿਰ ਚਾਰ ਪੱਤੇ ਹਟਾਓ, ਕਿਉਂਕਿ ਇਹ ਜ਼ਿਆਦਾ ਗੰਦਗੀ ਅਤੇ ਕੀੜੇ ਇਕੱਠਾ ਕਰਦੇ ਨੇ। ਫਿਰ ਇਸ ਨੂੰ ਇੱਕ ਭਾਂਡੇ ਦੇ ਵਿੱਚ ਗਰਮ ਪਾਣੀ ਅਤੇ ਨਮਕ ਪਾ ਕੇ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਡੁਬੋ ਕੇ ਰੱਖੋ। ਪੱਤਾ ਗੋਭੀ ਨੂੰ ਸਾਫ਼ ਕਰਨ ਦਾ ਇੱਕ ਹੋਰ ਪ੍ਰਭਾਵਸ਼ਾਲੀ ਤਰੀਕਾ ਹੈ ਸਿਰਕੇ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਸਿਰਕਾ ਇੱਕ ਕੁਦਰਤੀ ਕੀਟਨਾਸ਼ਕ ਵਜੋਂ ਕੰਮ ਕਰਦਾ ਹੈ ਜੋ ਸਬਜ਼ੀਆਂ ਤੋਂ ਕੀੜੇ ਮਕੌੜੇ ਤੇ ਗੰਦਗੀ ਨੂੰ ਦੂਰ ਕਰਦਾ ਹੈ। ਇਸ ਦੇ ਲਈ ਕੋਸੇ ਪਾਣੀ ਦੇ ਵਿੱਚ ਦੋ ਤੋਂ ਤਿੰਨ ਚਮਚ ਸਿਰਕਾ ਪਾਓ ਤੇ ਪੱਤ ਗੋਭੀ ਨੂੰ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਭਿਗੋ ਦਿਓ। ਇਸ ਨੂੰ ਚੰਗੀ ਤਰ੍ਹਾਂ ਹੁਣ ਧੋ ਲਓ, ਪੱਤੇ ਕੱਟੋ ਤੇ ਇਸ ਨੂੰ ਸਬਜ਼ੀ ਬਣਾ ਕੇ ਖਾਓ। ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਵੈਜੀਟੇਬਲ ਸੈਨੀਟਾਈਜ਼ਰ ਉਪਲਬਧ ਨੇ ਜੋ ਸਬਜ਼ੀਆਂ ਤੋਂ ਕੀੜੇ ਮਕੌੜੇ ਤੇ ਬੈਕਟੀਰੀਆ ਨੂੰ ਹਟਾਉਣ ਦੇ ਵਿੱਚ ਮਦਦ ਕਰਦੇ ਨੇ। ਤੁਸੀਂ ਇਸ ਨੂੰ ਗੋਭੀ ਤੇ ਸਪਰੇਅ ਕਰ ਸਕਦੇ ਹੋ ਤੇ ਇਸ ਨੂੰ ਕੁਝ ਦੇਰ ਦੇ ਲਈ ਛੱਡ ਸਕਦੇ ਹੋ। ਫਿਰ ਇਸ ਨੂੰ ਚੰਗੀ ਤਰ੍ਹਾਂ ਧੋ ਸਕਦੇ ਹੋ। ਇਹ ਤਰੀਕਾ ਕੀੜੇ ਮਕੌੜਿਆਂ ਤੇ ਗੰਦਗੀ ਨੂੰ ਪੂਰੀ ਤਰ੍ਹਾਂ ਹਟਾਉਣ ਦੇ ਵਿੱਚ ਪ੍ਰਭਾਵਸ਼ਾਲੀ ਸਾਬਤ ਹੋ ਸਕਦਾ ਹੈ। ਪੱਤਾ ਗੋਭੀ ਦੇ ਪੱਤੇ ਕੱਟਣ ਅਤੇ ਇਸ ਨੂੰ ਸਾਫ਼ ਕਰਨ ਦਾ ਤਰੀਕਾ ਵੀ ਬਹੁਤ ਪ੍ਰਭਾਵਸ਼ਾਲੀ ਹੈ। ਸਭ ਤੋਂ ਪਹਿਲਾਂ ਪੱਤਾ ਗੋਭੀ ਦੇ ਸਾਰੇ ਪੱਤੇ ਕੱਢ ਦਿਓ, ਫਿਰ ਇਹਨਾਂ ਪੱਤਿਆਂ ਨੂੰ ਨਮਕ ਜਾਂ ਫਿਰ ਸਿਰਕੇ ਵਾਲੀ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਓ। ਪੱਤਾ ਗੋਭੀ ਇੱਕ ਅਜਿਹੀ ਸਬਜ਼ੀ ਹੈ ਜਿਸ ਨੂੰ ਜੇਕਰ ਚੰਗੀ ਤਰ੍ਹਾਂ ਸਾਫ਼ ਨਾ ਕੀਤਾ ਜਾਵੇ ਤੇ ਛੋਟੇ ਕੀੜੇ ਅਤੇ ਬੈਕਟੀਰੀਆ ਵਿੱਚ ਰਹਿ ਸਕਦੇ ਨੇ ਜੋ ਸਿਹਤ ਦੇ ਲਈ ਖਤਰਨਾਕ ਹੈ। ਪੱਤਾ ਗੋਭੀ ਦੇ ਵਿੱਚ ਬਹੁਤ ਛੋਟੇ ਕੀੜੇ ਲੁਕੇ ਹੁੰਦੇ ਨੇ ਜਿਨ੍ਹਾਂ ਨੂੰ ਦੇਖਣਾ ਅਕਸਰ ਮੁਸ਼ਕਲ ਹੋ ਜਾਂਦਾ ਹੈ, ਪਰ ਜੇਕਰ ਪੱਤਾ ਗੋਭੀ ਨੂੰ ਚੰਗੀ ਤਰ੍ਹਾਂ ਨਾ ਧੋਤਾ ਜਾਵੇ ਤਾਂ ਕੀੜੇ ਸਰੀਰ ਦੇ ਵਿੱਚ ਦਾਖਲ ਹੋ ਸਕਦੇ ਨੇ ਤੇ ਕਈ ਤਰ੍ਹਾਂ ਦੀਆਂ ਸਿਹਤ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਇਸ ਦੇ ਲਈ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਪੱਤਾ ਗੋਭੀ ਦੇ ਵਿੱਚ ਕੀੜੇ ਹੋਣ ਦੀ ਸਮੱਸਿਆ ਬਾਰੇ ਅਕਸਰ ਅਖਬਾਰਾਂ ਅਤੇ ਰਸਾਲਿਆਂ ਦੇ ਵਿੱਚ ਚੇਤਾਵਨੀ ਪ੍ਰਕਾਸ਼ਿਤ ਹੁੰਦੀ ਹੈ। ਜੇਕਰ ਤੁਸੀਂ ਪੱਤਾ ਗੋਭੀ ਖਾ ਰਹੇ ਹੋ, ਇਸ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਹੀ ਖਾਣਾ ਚਾਹੀਦਾ, ਜੋ ਕਿ ਕਿਸੇ ਵੀ ਤਰ੍ਹਾਂ ਦੇ ਬੈਕਟੀਰੀਆ ਤੋਂ ਬਚਿਆ ਜਾ ਸਕਦਾ। ਪੱਤਾ ਗੋਭੀ ਖਾਣ ਦੇ ਨਾਲ ਸਰੀਰ ਨੂੰ ਵਿਟਾਮਿਨ ਸੀ, ਫਾਈਬਰ ਅਤੇ ਐਂਟੀਆਕਸੀਡੈਂਟ ਵਰਗੇ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਮਿਲਦੇ ਨੇ, ਪਰ ਜੇਕਰ ਪੱਤਾ ਗੋਭੀ ਨੂੰ ਚੰਗੀ ਤਰ੍ਹਾਂ ਸਾਫ਼ ਨਾ ਕੀਤਾ ਜਾਵੇ ਤਾਂ ਇਹ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਦੇ ਲਈ ਇਸ ਨੂੰ ਸਹੀ ਢੰਗ ਦੇ ਨਾਲ ਧੋਣਾ ਤੁਹਾਡੀ ਸਿਹਤ ਦੇ ਲਈ ਸਿਹਤਮੰਦ ਤੇ ਗੁਣਕਾਰੀ ਸਾਬਤ ਹੋ ਸਕਦਾ ਹੈ। ਤੇ ਇਸ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਧੋ ਕੇ ਉਸ ਤੋਂ ਬਾਅਦ ਕੱਟੋ ਤੇ ਪਕਾਓ। ਫਿਰ ਇਸ ਨੂੰ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਜਾਂ ਫਿਰ ਪੱਤਾ ਗੋਭੀ ਨੂੰ ਸੈਲਡ ਦੇ ਤੌਰ ਤੇ ਵੀ ਖਾ ਸਕਦੇ ਹੋ। ਕੀ ਤੁਸੀਂ ਪੱਤਾ ਗੋਭੀ ਖਾਣੀ ਪਸੰਦ ਕਰਦੇ ਹੋ? ਪਰ ਇਹ ਜਾਣਦੇ ਹੋ ਕਿ ਉਸ ਦੇ ਵਿੱਚ ਇੱਕ ਅਜਿਹਾ ਕੀੜਾ ਹੁੰਦਾ ਹੈ ਜੋ ਦਿਮਾਗ ਦੇ ਵਿੱਚ ਚਲਾ ਜਾਂਦਾ ਹੈ, ਜੋ ਕਿ ਤੁਹਾਨੂੰ ਮਾਨਸਿਕ ਰੂਪ ਦੇ ਵਿੱਚ ਤੰਗ ਪਰੇਸ਼ਾਨ ਕਰ ਸਕਦਾ ਹੈ। ਤੇ ਆਓ ਅੱਜ ਦੇ ਇਸ ਖਾਸ ਰਿਪੋਰਟ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਇਸ ਤੋਂ ਬਚਿਆ ਜਾ ਸਕਦਾ ਹੈ।
ਰਿਪੋਰਟ ਦੇ ਵਿੱਚ ਇਹੀ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਜਾਣਦੇ ਹੋ ਪੱਤਾ ਗੋਭੀ ਦੇ ਵਿੱਚ ਛੋਟੇ-ਛੋਟੇ ਕੀੜੇ ਲੁਕੇ ਹੁੰਦੇ ਨੇ ਜੋ ਤੁਹਾਡੀ ਸਿਹਤ ਦੇ ਲਈ ਖਤਰਨਾਕ ਨੇ। ਖਾਸ ਕਰਕੇ ਸਰਦੀਆਂ ਦੇ ਵਿੱਚ ਜਦੋਂ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਕੀੜੇ ਸਾਡੀ ਸਿਹਤ ਨੂੰ ਪ੍ਰਭਾਵਿਤ ਕਰ ਸਕਦੇ ਨੇ, ਪਰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਮੈਂ ਤੁਹਾਨੂੰ ਦੱਸਾਂਗੀ ਕਿ ਗੋਭੀ ਨੂੰ ਕਿਵੇਂ ਸਾਫ਼ ਕਰਨਾ ਹੈ ਤਾਂ ਜੋ ਇਹ ਪੂਰੀ ਤਰੀਕੇ ਦੇ ਨਾਲ ਸੁਰੱਖਿਅਤ ਅਤੇ ਸਿਹਤਮੰਦ ਰਹਿ ਸਕੇ। ਪੱਤ ਗੋਭੀ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਦੇ ਲਈ ਸਭ ਤੋਂ ਪਹਿਲਾਂ ਉੱਪਰਲੇ ਤਿੰਨ ਜਾਂ ਫਿਰ ਚਾਰ ਪੱਤੇ ਹਟਾਓ, ਕਿਉਂਕਿ ਇਹ ਜ਼ਿਆਦਾ ਗੰਦਗੀ ਅਤੇ ਕੀੜੇ ਇਕੱਠਾ ਕਰਦੇ ਨੇ। ਫਿਰ ਇਸ ਨੂੰ ਇੱਕ ਭਾਂਡੇ ਦੇ ਵਿੱਚ ਗਰਮ ਪਾਣੀ ਅਤੇ ਨਮਕ ਪਾ ਕੇ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਡੁਬੋ ਕੇ ਰੱਖੋ। ਪੱਤਾ ਗੋਭੀ ਨੂੰ ਸਾਫ਼ ਕਰਨ ਦਾ ਇੱਕ ਹੋਰ ਪ੍ਰਭਾਵਸ਼ਾਲੀ ਤਰੀਕਾ ਹੈ ਸਿਰਕੇ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਸਿਰਕਾ ਇੱਕ ਕੁਦਰਤੀ ਕੀਟਨਾਸ਼ਕ ਵਜੋਂ ਕੰਮ ਕਰਦਾ ਹੈ ਜੋ ਸਬਜ਼ੀਆਂ ਤੋਂ ਕੀੜੇ ਮਕੌੜੇ ਤੇ ਗੰਦਗੀ ਨੂੰ ਦੂਰ ਕਰਦਾ ਹੈ। ਇਸ ਦੇ ਲਈ ਕੋਸੇ ਪਾਣੀ ਦੇ ਵਿੱਚ ਦੋ ਤੋਂ ਤਿੰਨ ਚਮਚ ਸਿਰਕਾ ਪਾਓ ਤੇ ਪੱਤ ਗੋਭੀ ਨੂੰ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਭਿਗੋ ਦਿਓ। ਇਸ ਨੂੰ ਚੰਗੀ ਤਰ੍ਹਾਂ ਹੁਣ ਧੋ ਲਓ, ਪੱਤੇ ਕੱਟੋ ਤੇ ਇਸ ਨੂੰ ਸਬਜ਼ੀ ਬਣਾ ਕੇ ਖਾਓ। ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਵੈਜੀਟੇਬਲ ਸੈਨੀਟਾਈਜ਼ਰ ਉਪਲਬਧ ਨੇ ਜੋ ਸਬਜ਼ੀਆਂ ਤੋਂ ਕੀੜੇ ਮਕੌੜੇ ਤੇ ਬੈਕਟੀਰੀਆ ਨੂੰ ਹਟਾਉਣ ਦੇ ਵਿੱਚ ਮਦਦ ਕਰਦੇ ਨੇ। ਤੁਸੀਂ ਇਸ ਨੂੰ ਗੋਭੀ ਤੇ ਸਪਰੇਅ ਕਰ ਸਕਦੇ ਹੋ ਤੇ ਇਸ ਨੂੰ ਕੁਝ ਦੇਰ ਦੇ ਲਈ ਛੱਡ ਸਕਦੇ ਹੋ। ਫਿਰ ਇਸ ਨੂੰ ਚੰਗੀ ਤਰ੍ਹਾਂ ਧੋ ਸਕਦੇ ਹੋ। ਇਹ ਤਰੀਕਾ ਕੀੜੇ ਮਕੌੜਿਆਂ ਅਤੇ ਗੰਦਗੀ ਨੂੰ ਪੂਰੀ ਤਰ੍ਹਾਂ ਹਟਾਉਣ ਦੇ ਵਿੱਚ ਪ੍ਰਭਾਵਸ਼ਾਲੀ ਸਾਬਤ ਹੋ ਸਕਦਾ ਹੈ। ਪੱਤਾ ਗੋਭੀ ਦੇ ਪੱਤੇ ਕੱਟਣ ਅਤੇ ਇਸ ਨੂੰ ਸਾਫ਼ ਕਰਨ ਦਾ ਤਰੀਕਾ ਵੀ ਬਹੁਤ ਪ੍ਰਭਾਵਸ਼ਾਲੀ ਹੈ। ਸਭ ਤੋਂ ਪਹਿਲਾਂ ਪੱਤਾ ਗੋਭੀ ਦੇ ਸਾਰੇ ਪੱਤੇ ਕੱਢ ਦਿਓ, ਫਿਰ ਇਹਨਾਂ ਪੱਤਿਆਂ ਨੂੰ ਨਮਕ ਜਾਂ ਫਿਰ ਸਿਰਕੇ ਵਾਲੀ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਓ। ਪੱਤਾ ਗੋਭੀ ਇੱਕ ਅਜਿਹੀ ਸਬਜ਼ੀ ਹੈ ਜਿਸ ਨੂੰ ਜੇਕਰ ਚੰਗੀ ਤਰ੍ਹਾਂ ਸਾਫ਼ ਨਾ ਕੀਤਾ ਜਾਵੇ ਤੇ ਛੋਟੇ ਕੀੜੇ ਅਤੇ ਬੈਕਟੀਰੀਆ ਵਿੱਚ ਰਹਿ ਸਕਦੇ ਨੇ ਜੋ ਸਿਹਤ ਦੇ ਲਈ ਖਤਰਨਾਕ ਹੈ। ਪੱਤਾ ਗੋਭੀ ਦੇ ਵਿੱਚ ਬਹੁਤ ਛੋਟੇ ਕੀੜੇ ਲੁਕੇ ਹੁੰਦੇ ਨੇ ਜਿਨ੍ਹਾਂ ਨੂੰ ਦੇਖਣਾ ਅਕਸਰ ਮੁਸ਼ਕਲ ਹੋ ਜਾਂਦਾ ਹੈ, ਪਰ ਜੇਕਰ ਪੱਤਾ ਗੋਭੀ ਨੂੰ ਚੰਗੀ ਤਰ੍ਹਾਂ ਨਾ ਧੋਤਾ ਜਾਵੇ ਤਾਂ ਕੀੜੇ ਸਰੀਰ ਦੇ ਵਿੱਚ ਦਾਖਲ ਹੋ ਸਕਦੇ ਨੇ ਤੇ ਕਈ ਤਰ੍ਹਾਂ ਦੀਆਂ ਸਿਹਤ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਇਸ ਦੇ ਲਈ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਪੱਤਾ ਗੋਭੀ ਦੇ ਵਿੱਚ ਕੀੜੇ ਹੋਣ ਦੀ ਸਮੱਸਿਆ ਬਾਰੇ ਅਕਸਰ ਅਖਬਾਰਾਂ ਅਤੇ ਰਸਾਲਿਆਂ ਦੇ ਵਿੱਚ ਚੇਤਾਵਨੀ ਪ੍ਰਕਾਸ਼ਿਤ ਹੁੰਦੀ ਹੈ। ਜੇਕਰ ਤੁਸੀਂ ਪੱਤਾ ਗੋਭੀ ਖਾ ਰਹੇ ਹੋ, ਇਸ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਹੀ ਖਾਣਾ ਚਾਹੀਦਾ, ਜੋ ਕਿ ਕਿਸੇ ਵੀ ਤਰ੍ਹਾਂ ਦੇ ਬੈਕਟੀਰੀਆ ਤੋਂ ਬਚਿਆ ਜਾ ਸਕੇ। ਪੱਤਾ ਗੋਭੀ ਖਾਣ ਦੇ ਨਾਲ ਸਰੀਰ ਨੂੰ ਵਿਟਾਮਿਨ ਸੀ, ਫਾਈਬਰ ਅਤੇ ਐਂਟੀਆਕਸੀਡੈਂਟ ਵਰਗੇ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਮਿਲਦੇ ਨੇ, ਪਰ ਜੇਕਰ ਪੱਤਾ ਗੋਭੀ ਨੂੰ ਚੰਗੀ ਤਰ੍ਹਾਂ ਸਾਫ਼ ਨਾ ਕੀਤਾ ਜਾਵੇ ਤਾਂ ਇਹ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਦੇ ਲਈ ਇਸ ਨੂੰ ਸਹੀ ਢੰਗ ਦੇ ਨਾਲ ਧੋਣਾ ਤੁਹਾਡੀ ਸਿਹਤ ਦੇ ਲਈ ਸਿਹਤਮੰਦ ਤੇ ਗੁਣਕਾਰੀ ਸਾਬਤ ਹੋ ਸਕਦਾ ਹੈ। ਤੇ ਇਸ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਧੋ ਕੇ ਉਸ ਤੋਂ ਬਾਅਦ ਕੱਟੋ ਤੇ ਪਕਾਓ। ਫਿਰ ਇਸ ਨੂੰ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਜਾਂ ਫਿਰ ਪੱਤਾ ਗੋਭੀ ਨੂੰ ਸੈਲਡ ਦੇ ਤੌਰ ਤੇ ਵੀ ਖਾ ਸਕਦੇ ਹੋ।